Novel Pathar de khamb, Nanak Singh. ਮੁੱਖ ਬੰਦ। ਗੁਲਾਮੀ ਦਾ ਤੌਕ ਭਾਰਤ ਦੇ ਗਲੋਂ ਲੱਥਿਆਂ ਬਾਰਾਂ ਸਾਲ ਹੋ ਗਏ ਨੇ ਅਤੇ ਨਿਰਸੰਦੇਹ ਇਹਨਾਂ ਸਾਲਾਂ ਵਿੱਚ ਸਾਡੇ ਦੇਸ ਨੇ ਹੈਰਾਨ ਕਰਨ ਵਾਲੀ ਤਰੱਕੀ ਕੀਤੀ ਹੈ, ਜਿਸ ਦੇ ਵੇਰਵੇ ਵਿੱਚ ਜਾਣਾ ਮੇਰਾ ਮਨੋਰਥ ਨਹੀਂ। ਮੈਂ ਕੇਵਲ ਇੱਕੋ ਗੱਲ ਵੱਲ ਸੰਕੇਤ ਕਰਨਾ ਚਾਹੁੰਦਾ ਹਾਂ ਕਿ ਤਦ ਤੀਕ ਇਹ ਆਜ਼ਾਦੀ ਲੂਲੀ ਲੰਗੜੀ ਤੇ ਅਪਾਹਜ ਹੈ, ਦੋ ਕੌਡਾਂ ਵੀ ਇਸ ਦਾ ਮੁੱਲ ਨਹੀਂ, ਜਦ ਤੀਕ ਸਾਡੇ ਦੇਸ ਦੀ ਨਾਰੀ ਗੁਲਾਮੀ ਦੀਆਂ ਜ਼ੰਜੀਰਾਂ ਵਿੱਚ ਜਕੜੀ ਹੋਈ ਹੈ। ਜ਼ੰਜੀਰਾਂ ਜਿਹੜੀਆਂ ਕਿਸੇ ਹੋਰ ਨੇ ਨਹੀਂ, ਖੁਦ ਭਾਰਤ ਦੇ ਜਾਇਆਂ ਨੇ ਸਦੀਆਂ ਤੋਂ ਉਸ ਦੇ ਗਲੇ ਤੇ ਹੱਥਾਂ ਪੈਰਾਂ ਵਿੱਚ ਪਾਈਆਂ ਹੋਈਆਂ ਨੇ। ਦੂਜੇ ਸ਼ਬਦਾਂ ਵਿੱਚ, ਹਕੀਕੀ ਮਾਅਨਿਆਂ ਵਿੱਚ ਭਾਰਤ ਉਸ ਦਿਨ ਆਜ਼ਾਦ ਸਮਝਿਆ ਜਾ ਸਕੇਗਾ ਜਿਸ ਦਿਨ ਸਾਡੀਆਂ ਮਾਵਾਂ, ਭੈਣਾਂ ਤੇ ਧੀਆਂ ਨੂੰ ਆਜ਼ਾਦੀ ਦੀ ਕਦਰ ਕੀਮਤ ਸਮਝ ਆ ਜਾਏਗੀ, ਜਿਸ ਦਿਨ ਉਹਨਾਂ ਦੇ ਅੰਦਰ ਨਾਰੀਤਵ ਦਾ ਅਹਿਸਾਸ ਜਾਗ ਉੱਠੇਗਾ। ਮਾਵਾਂ ਸਾਡੀਆਂ ਬੁੱਢੀਆਂ ਹੋ ਗਈਆਂ ਨੇ, ਜਿਸ ਕਰਕੇ ਅਸੀਂ ਉਹਨਾਂ ਉੱਤੇ ਬਹੁਤੀ ਆਸ ਨਹੀਂ ਰੱਖ ਸਕਦੇ। ਭੈਣਾਂ ਦਾ ਵੀ ਲਗਭਗ ਇਹੋ ਹਾਲ ਹੈ, ਕਿਉਂਕਿ ਬੁੱਢੀਆਂ ਮਾਵਾਂ ਦੇ ਅਸਰਾਂ ਹੇਠ ਪਲਣ ਤੇ ਪ੍ਰਵਾਨ ਚੜ੍ਹਨ ਕਰਕੇ ਚਿਰ ਸੰਸਕਾਰਾਂ ਨੇ ਉਹਨਾਂ ਦੇ ਅੰਦਰ ਕਿਸੇ ਵਿਸ਼ੇਸ਼ ਤਬਦੀਲੀ ਦੀ ਸੰਭਾਵਨਾ ਸ਼ਾਇਦ ਬਹੁਤੀ ਨਹੀਂ ਰਹਿਣ ਦਿੱਤੀ। ਪਰ ਧੀਆਂ ਜਿਹੜੀਆਂ ਸਾਡੇ ਸਮਾਜ ਦੀ ਨਵੀਂ ਪਨੀਰੀ ਹਨ, ਜਿਨ੍ਹਾਂ ਨੇ ਭਵਿੱਖ ਵਿੱਚ ਪਤਨੀਆਂ ਬਣਨਾ ਹੈ ਤੇ ਫਿਰ ਮਾਵਾਂ ਬਣਨਾ ਹੈ, ਉਹਨਾਂ ਪਾਸੋਂ ਤਾਂ ਹਰ ਤਬਦੀਲੀ ਦੀ ਆਸ ਕੀਤੀ ਜਾ ਸਕਦੀ ਹੈ, ਜਿਨ੍ਹਾਂ ਦੇ ਬਲ ਬੁੱਤੇ ਤੇ ਅਸੀਂ ਕਹਿ ਸਕਦੇ ਹਾਂ ਕਿ ਇਹੋ ਸਾਡੀ ਹੋਣਹਾਰ ਪਨੀਰੀ ਹੈ ਜਿਸ ਨੇ ਪ੍ਰਵਾਨ ਚੜ੍ਹ ਕੇ ਭਾਰਤੀ ਨਾਰੀ ਦਾ ਗਵਾਚ ਚੁੱਕਿਆ ਗੌਰਵ ਉਸ ਨੂੰ ਵਾਪਸ ਦਿਵਾਉਣਾ ਹੈ। ਪਰ ਵਾਲ ਮਾਤਰ ਵੀ ਇਸ ਵਿੱਚ ਕੋਈ ਸੰਦੇਹ ਨਹੀਂ ਕਿ ਜਦੋਂ ਵੀ ਦੇਸ ਦੀ ਕਾਇਆ ਪਲਟੇਗੀ ਸਾਡੀਆਂ ਦੁਲਾਰੀਆਂ ਦੇ ਪੁਰਸ਼ਾਰਥ ਨਾਲ। ਸਾਨੂੰ ਇਹ ਗੱਲ ਵੀ ਭੁੱਲਣੀ ਨਹੀਂ ਚਾਹੀਦੀ ਕਿ ਬੱਚੀਆਂ ਤਾਂ ਆਖਿਰ ਬੱਚੀਆਂ ਨੇ, ਜਿਨ੍ਹਾਂ ਨੂੰ ਕੋਈ ਅਜਿਹੀ ਸੇਧ ਮਿੱਥਣ ਲਈ ਕਿਸੇ ਪਥ ਪ੍ਰਦਰਸ਼ਕ ਦੀ ਲੋੜ ਹੈ। ਕਿੰਨਾ ਹੀ ਚੰਗਾ ਹੁੰਦਾ ਜੇ ਇਹ ਪਥ ਪ੍ਰਦਰਸ਼ਨ ਉਹਨਾਂ ਨੂੰ ਆਪਣੀਆਂ ਮਾਵਾਂ, ਦਾਦੀਆਂ ਤੇ ਨਾਨੀਆਂ ਪਾਸੋਂ ਮਿਲਦਾ। ਪਰ ਜਿਹਾ ਕਿ ਮੈਂ ਉੱਪਰ ਦੱਸ ਚੁੱਕਾ ਹਾਂ, ਉਹ ਵਿਚਾਰੀਆਂ ਤਾਂ ਖੁਦ ਹੀ ਇਸ ਪੱਖ ਤੋਂ ਲਗਭਗ ਸੱਖਣੀਆਂ ਨੇ, ਜਿਨ੍ਹਾਂ ਨੇ ਚੌਂਕੇ ਚੁੱਲ੍ਹੇ ਤੋਂ ਉਚੇਰਿਆਂ ਹੋ ਕੇ ਉੱਪਰਲੀ ਫਿਜ਼ਾ ਵੱਲ ਝਾਤੀ ਤੱਕ ਮਾਰ ਕੇ ਨਹੀਂ ਵੇਖੀ। ਉਹ ਭਲਾ ਆਪਣੀਆਂ ਧੀਆਂ, ਪੋਤਰੀਆਂ ਤੇ ਦੋਹਤਰੀਆਂ ਨੂੰ ਕੀ ਸਿਖਲਾਉਣਗੀਆਂ? ਛੇਕੜ ਸਭਨਾਂ ਪਾਸਿਆਂ ਤੋਂ ਵੇਖ ਭਾਲ ਕੇ ਇਹ ਜ਼ਿੰਮੇਵਾਰੀ ਜੋ ਕਿਸੇ ਦੇ ਸਿਰ ਆਉਂਦੀ ਹੈ ਤਾਂ ਦੇਸ ਦੇ ਸਾਹਿਤਕਾਰ ਤਬਕੇ ਉੱਤੇ, ਕਿਉਂਕਿ ਇਹੋ ਲੋਕ ਕਿਸੇ ਦੇ ਮਨ ਅੰਦਰ ਇਨਕਲਾਬੀ ਤਬਦੀਲੀਆਂ ਲਿਆਉਣ ਦੀ ਪ੍ਰਵਿਰਤੀ ਰੱਖਦੇ ਹਨ। ਇਹ ਮੰਨਣੋਂ ਕਿਸੇ ਨੂੰ ਵੀ ਇਨਕਾਰ ਨਹੀਂ ਹੋ ਸਕਦਾ ਕਿ ਸਾਡੇ ਕਈਆਂ ਸਾਹਿਤਕਾਰਾਂ ਨੇ ਇਸਤਰੀ ਜਾਤੀ ਨੂੰ ਉਭਾਰਨ ਲਈ ਬਹੁਤ ਕੁਝ ਕੀਤਾ ਤੇ ਕਰੀ ਜਾ ਰਹੇ ਹਨ, ਪਰ ਇਹ ਵੇਖ ਕੇ ਕਾਫੀ ਨਿਰਾਸ਼ਾ ਹੁੰਦੀ ਹੈ ਕਿ ਜਿਸ ਪਾਸੇ ਉਹਨਾਂ ਨੂੰ ਸਭ ਤੋਂ ਬਹੁਤਾ ਜ਼ੋਰ ਲਾਉਣਾ ਚਾਹੀਦਾ ਸੀ, ਉਸ ਪਾਸੇ ਸਭ ਤੋਂ ਘੱਟ ਲਾਇਆ ਜਾ ਰਿਹਾ ਹੈ। ਮੇਰਾ ਭਾਵ ਉੱਪਰਦੀ ਪਨੀਰੀ ਤੋਂ ਹੈ, ਜਿਨ੍ਹਾਂ ਨੂੰ ਸਕੂਲੀ ਵਿੱਦਿਆ ਦੇ ਨਾਲ-ਨਾਲ ਹੀ ਨਾਰੀਤਵ ਦੀ ਸਿੱਖਿਆ ਦੇਣੀ ਜ਼ਰੂਰੀ ਸੀ, ਜੋ ਨਹੀਂ ਦਿੱਤੀ ਜਾ ਰਹੀ।
ਨਾਂ ਨੂੰ ਸਾਡੇ ਦੇਸ ਵਿੱਚ ਬੱਚੀਆਂ ਲਈ ਲੱਖਾਂ ਦੀ ਗਿਣਤੀ ਵਿੱਚ ਸਕੂਲ ਮੌਜੂਦ ਨੇ, ਪਰ ਦੁੱਖ ਵਾਲੀ ਗੱਲ ਇਹ ਹੈ ਕਿ ਇਹਨਾਂ ਵਿੱਚ ਜਿੱਥੇ ਕੁੜੀਆਂ ਨੂੰ ਰਸੋਈ, ਸੰਗੀਤ, ਸੀਣ ਪਰੋਣ ਤੇ ਹੋਰ ਅਣਗਿਣਤ ਕਿਸਮ ਦੀ ਸਿੱਖਿਆ ਦਿੱਤੀ ਜਾਂਦੀ ਹੈ, ਉੱਥੇ ਕਦੀ ਘੱਟ ਵੱਧ ਹੀ ਦੇਖਣ ਵਿੱਚ ਆਇਆ ਹੈ ਕਿ ਇਹਨਾਂ ਨੂੰ ਨਾਰੀਤਵ ਬਾਰੇ ਵੀ ਕੁਝ ਦੱਸਿਆ ਜਾਂਦਾ ਹੋਵੇ। ਦੇਸ ਦੇ ਕਿੰਨੇ ਹੀ ਅਜਿਹੇ ਸਾਹਿਤਕਾਰਾਂ ਉੱਤੇ ਮੈਨੂੰ ਗਿਲਾ ਹੈ ਜਿਨ੍ਹਾਂ ਪਾਸ ਛੁੱਟ ਇਸ਼ਕੀ ਅਫਸਾਨਿਆਂ ਤੋਂ ਹੋਰ ਕੁਝ ਨਹੀਂ ਹੁੰਦਾ। ਜਦੋਂ ਵੀ ਉਹਨਾਂ ਦਾ ਕੋਈ ਲਿਖਤ ਦਿਖਾਈ ਦੇਵੇਗੀ, ਮਾਡਰਨ ਕਿਸਮ ਦੇ ਹੀਰ ਰਾਂਝਿਆਂ ਤੇ ਲੈਲਾ ਮਜਨੂਆਂ ਦੇ ਕੀਰਨਿਆਂ ਭਰੀ। ਇਹ ਹਾਲਤ ਸਕਰੀਨ ਉੱਤੇ ਤੇ ਲਗਭਗ ਇਸੇ ਕਿਸਮ ਦਾ ਕੂੜਾ ਕਚਰਾ ਬਹੁਤੀਆਂ ਸਟੇਜਾਂ ਉੱਤੇ ਵੇਖਣ ਨੂੰ ਮਿਲਦਾ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਸਾਡੇ ਦੇਸ ਦੀਆਂ ਬੱਚੀਆਂ ਇੱਥੇ ਤੱਕ ਨਿੱਘਰ ਗਈਆਂ ਨੇ ਕਿ ਜਿਨ੍ਹਾਂ ਬਾਰੇ ਅਖਬਾਰਾਂ ਵਿੱਚ ਰੋਜ਼ ਹੀ ਕੋਈ ਨਾ ਕੋਈ ਇਹੋ ਜਿਹੀ ਖਬਰ ਛਪਦੀ ਹੈ, ਫਲਾਣੇ ਨੇ ਫਲਾਣੀ ਨੂੰ ਉਧਾਲ ਖੜ੍ਹਿਆ, ਰੇਲ ਦਾ ਸਫ਼ਰ ਕਰਦੀ ਇੱਕ ਲੜਕੀ ਨਾਲ ਬਲਾਤਕਾਰ, ਸਕੂਲ ਜਾਂਦੀ ਇੱਕ ਵਿਦਿਆਰਥਣ ਨਾਲ ਛੇੜਛਾੜ ਇਤਿਆਦਿਕ। ਸੋਚ ਕੇ ਹੈਰਾਨੀ ਭਰਿਆ ਦੁੱਖ ਹੁੰਦਾ ਹੈ ਕਿ ਮੇਰੇ ਵਤਨ ਦੀਆਂ ਬੱਚੀਆਂ ਇਸ ਹੱਦ ਤੀਕ ਅਪਾਹਜ ਤੇ ਮਰੀਅਲ ਹੋ ਗਈਆਂ ਨੇ ਕਿ ਇਹੋ ਜਿਹੇ ਗੁੰਡਿਆਂ ਦਾ ਜੇ ਉਹ ਬੁਥਾੜ ਨਹੀਂ ਭੰਨ ਸਕਦੀਆਂ ਤਾਂ ਦੰਦਾਂ ਤੇ ਨਹੁੰਆਂ ਦੀ ਮਦਦ ਨਾਲ ਉਹਨਾਂ ਦੇ ਮੂੰਹਾਂ ਨੂੰ ਵਲੂੰਧਰ ਵੀ ਨਹੀਂ ਸਕਦੀਆਂ। ਕੀ ਸਾਡੀਆਂ ਬੱਚੀਆਂ ਦੀ ਖੋਪੜੀ ਵਿੱਚ ਉੱਕਾ ਦਿਮਾਗ ਨਹੀਂ ਰਹਿ ਗਿਆ ਕਿ ਪ੍ਰੇਮੀ ਦਾ ਸਾਂਗ ਭਰਨ ਵਾਲੇ ਇਸ ਕਿਸਮ ਦੇ ਬਹੁ ਰੂਪੀਆਂ ਦੀ ਪਹਿਚਾਣ ਕਰ ਸਕਣ? ਕੀ ਉਹ ਭੇਡਾਂ ਬੱਕਰੀਆਂ ਵਰਗੀਆਂ ਚੀਜ਼ਾਂ ਬਣ ਗਈਆਂ ਨੇ ਕਿ ਜਿਸ ਮਨ ਚਲੇ ਦਾ ਜੀ ਕਰੇ ਉਹਨਾਂ ਨੂੰ ਹਿੱਕ ਲਵੇ ਜਾਂ ਜ਼ਿਬਾਹ ਕਰ ਦੇਵੇ? ਹੀਰ ਰਾਂਝਿਆਂ ਤੇ ਲੇਲੀਆਂ ਮਜਨੂਆਂ ਦੇ ਅਫਸਾਨਿਆਂ ਦੀ ਮੈਂ ਨਿੰਦਿਆ ਨਹੀਂ ਕਰਦਾ, ਪਰ ਇਤਨੀ ਗੁਸਤਾਖੀ ਲਈ ਮੈਂ ਉਪਰੋਕਤ ਕਿਸਮ ਦੇ ਸਾਹਿਤਕਾਰਾਂ ਪਾਸੋਂ ਖਿਮਾ ਦਾ ਜਾਚਕ ਹਾਂ ਕਿ ਆਪਣੇ ਵਤਨ ਦੀਆਂ ਕਿਸ਼ੋਰੀਆਂ ਨੂੰ ਇਸ ਕਿਸਮ ਦੀਆਂ ਬੁਜ਼ਦਿਲ ਤੇ ਛੂਹੀਆਂ ਬਣਾਉਣ ਵਿੱਚ ਉਹਨਾਂ ਦਾ ਵੀ ਚੋਖਾ ਹੱਥ ਹੈ। ਖੈਰ, ਕੋਈ ਕੁਝ ਪਿਆ ਕਰੇ, ਮੈਂ ਕਿਸੇ ਨੂੰ ਵਰਜ ਨਹੀਂ ਸਕਦਾ, ਪਰ ਇੱਕ ਨਾਚੀਜ਼ ਜਿਹਾ ਲੇਖਕ ਹੋਣ ਦੇ ਨਾਤੇ ਇਤਨੀ ਗੱਲ ਤਾਂ ਪੂਰੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਹਾਂ ਕਿ ਮੇਰੇ ਵਿੱਚ ਜੇ ਕੁਝ ਵੀ ਕਲਮੀ ਸਮਰੱਥਾ ਹੈ ਤਾਂ ਉਹ ਸਾਰੀ ਦੀ ਸਾਰੀ ਇਸੇ ਬੰਨੇ ਝੋਕ ਦੇਣ ਦਾ ਮੈਂ ਨਿਸ਼ਚਾ ਕਰ ਚੁੱਕਾ ਹਾਂ। ਇੱਕ ਵਾਰੀ ਛੱਡ ਕੇ ਹਜ਼ਾਰ ਵਾਰ ਮੇਰੇ ਉੱਤੇ ਕੋਈ ਇਹ ਦੂਸ਼ਣ ਪਿਆ ਲਾਵੇ ਕਿ ਆਪਣੇ ਬਹੁਤੇ ਨਾਵਲਾਂ ਵਿੱਚ ਮੈਂ ਮੁੜ-ਮੁੜ ਇਸੇ ਵਿਸ਼ੇ 'ਤੇ ਲਿਖੀ ਚਲਾ ਜਾ ਰਿਹਾ ਹਾਂ। ਕਾਸ਼ ਮੇਰੀ ਉਮਰ ਮਾਰਕੰਡੇ ਜਿੰਨੀ ਹੁੰਦੀ ਤੇ ਸਾਰੀ ਉਮਰ ਮੈਂ ਇਸੇ ਵਿਸ਼ੇ 'ਤੇ ਲਿਖੀ ਚਲਾ ਜਾਂਦਾ, ਤਾਂ ਜੋ ਇਸ ਨੂੰ ਪੜ੍ਹ ਕੇ ਮੇਰੇ ਵਤਨ ਦੀਆਂ ਬੱਚੀਆਂ ਅੰਦਰ ਕਦੀ ਨਾ ਕਦੀ ਤਾਂ ਨਾਰੀਤਵ ਦੀ ਚਿਣਗ ਮਘ ਪੈਂਦੀ। ਉਹ ਨਾਰੀਤਵ ਜਿਸ ਦੇ ਸਾਹਮਣੇ ਖੱਬੀ ਖਾਨਾਂ ਦੇ ਛੱਕੇ ਛੁੱਟ ਜਾਣ, ਵੱਡੇ ਵੱਡੇ ਰੁਸਤਮ ਵੀ ਮੇਰੀਆਂ ਵੀਰਾਂਗਨਾਵਾਂ ਵੱਲ ਅੱਖ ਉੱਚੀ ਕਰਨ ਦਾ ਹੀਆ ਨਾ ਕਰ ਸਕਣ। ਕਈ ਪਾਠਕ ਜਿਹੜੇ ਬਹੁਤਿਆਂ ਵਰਕਿਆਂ ਵਾਲੇ ਨਾਵਲ ਨੂੰ ਹੀ ਪਸੰਦ ਕਰਦੇ ਨੇ, ਸੰਭਵ ਹੈ ਇਸ ਨਿੱਕੀ ਜਿਹੀ ਕਿਤਾਬੜੀ ਨਾਲ ਸੰਤੁਸ਼ਟ ਨਾ ਹੋ ਸਕਣ। ਚਲੋ ਨਾ ਸਹੀ, ਮੈਂ ਤਾਂ ਇਸ ਵਿੱਚ ਜੋ ਕੁਝ ਵੀ ਲਿਖਿਆ ਹੈ ਆਪਣੇ ਉਦਗਾਰਾਂ ਦੀ ਤਰਜਮਾਨੀ ਦੇ ਤੌਰ 'ਤੇ ਹੀ।
ਇਹ ਨਿੱਕੀ ਜਿਹੀ ਚੀਜ਼ ਮੈਂ ਵਿਸ਼ੇਸ਼ ਤੌਰ 'ਤੇ ਆਪਣੀਆਂ ਨੰਨ੍ਹੀਆਂ ਮੁੰਨੀਆਂ ਲਈ ਲਿਖੀ ਹੈ ਤੇ ਮੇਰਾ ਵਿਸ਼ਵਾਸ ਹੈ ਕਿ ਉਹ ਇਸ ਨੂੰ ਨਾ ਕੇਵਲ ਪਸੰਦ ਕਰਨਗੀਆਂ, ਬਲਕਿ ਮੇਰੇ ਉਦਗਾਰਾਂ ਨੂੰ ਗ੍ਰਹਿਣ ਵੀ ਕਰਨਗੀਆਂ। ਇਸ ਦੀ ਕਹਾਣੀ ਇੱਕ ਗਰੀਬ ਪਰਿਵਾਰ ਵਿੱਚ ਜੰਮੀ ਪਲੀ ਇੱਕ ਕੁੜੀ ਕ੍ਰਿਸ਼ਨਾ ਦੁਆਲੇ ਘੁੰਮਦੀ ਹੋਈ ਖਤਮ ਹੋ ਜਾਂਦੀ ਹੈ ਤੇ ਖਤਮ ਹੋਣ ਤੋਂ ਬਾਅਦ, ਜਿੱਥੋਂ ਤੱਕ ਮੇਰਾ ਵਿਸ਼ਵਾਸ ਹੈ, ਕਾਸ਼ ਕਦੀ ਮੈਂ ਵੀ ਕ੍ਰਿਸ਼ਨਾ ਬਣ ਸਕਾਂ, ਕਦੀ ਮੇਰੇ ਅੰਦਰ ਵੀ ਨਾਰੀਤਵ ਦਾ ਕੋਈ ਜਜ਼ਬਾ ਪੈਦਾ ਹੋਵੇ, ਕਦੀ ਮੇਰੇ ਖੰਭਾਂ ਹੇਠ ਵੀ ਕੋਈ ਪ੍ਰਕਾਸ਼ ਬਿੰਦੂ ਲਿਸ਼ਕ ਪਵੇ। ਜੇ ਸੱਚੀ ਮੁੱਚੀ ਇੰਜ ਹੀ ਹੋਇਆ, ਇਸ ਕਿਤਾਬੜੀ ਨੂੰ ਪੜ੍ਹਨ ਵਾਲਿਆਂ ਦੇ ਦਿਲਾਂ ਵਿੱਚ ਕੁਝ ਇਸ ਕਿਸਮ ਦੀਆਂ ਤਮੰਨਾਵਾਂ ਧੜਕਣ ਲੱਗ ਪਈਆਂ, ਤਾਂ ਮੈਂ ਸਮਝਾਂਗਾ ਕਿ ਮੇਰਾ ਇਹ ਪੁਰਸ਼ਾਰਥ ਸਫਲ ਹੋਇਆ। ਨਾਨਕ ਸਿੰਘ। ਕਾਂਡ ਪਹਿਲਾ। ਅੱਜ ਵਰਗੀ ਤਰਸਯੋਗ ਹਾਲਤ ਉਸ ਨੂੰ ਆਪਣੀ ਕਦੀ ਨਹੀਂ ਸੀ ਜਾਪੀ। ਕਿੰਨਾ ਹੀ ਭਾਵੇਂ ਥਕੇਵੇਂ ਨਾਲ ਚੂਰ-ਚੂਰ ਹੋ ਕੇ ਮੁੜੇ। ਚਹੁੰ ਪਹਿਰਾਂ ਦੀ ਲਹੂ ਪੀਣੀ ਮੁਸ਼ੱਕਤ ਤੋਂ ਬਾਅਦ ਜਿਸ ਵੇਲੇ ਉਹ ਘਰ ਵੱਲ ਪਰਤ ਰਿਹਾ ਹੁੰਦਾ ਸੀ, ਤਾਂ ਭੁੱਖ ਨਾਲ ਉਸ ਦੀਆਂ ਆਂਦਰਾਂ ਨੂੰ ਜਿਵੇਂ ਚੂਹੇ ਕੁਤਰ ਰਹੇ ਹੁੰਦੇ। ਮੂੰਹ ਹਨੇਰੇ ਦੋ ਮੰਨੀਆਂ ਪੇਟ ਵਿੱਚ ਨਿਘਾਰ ਕੇ ਘਰੋਂ ਨਿਕਲਣਾ ਤੇ ਸੋਤੇ ਪਏ ਮੁੜਨਾ, ਸੋ ਵੀ ਖੋਤੇ ਦੇ ਲੱਦ ਜਿੰਨਾ ਬੋਝ ਸਿਰ 'ਤੇ ਚੁੱਕ ਕੇ। ਸ਼ਿੱਬੂ ਦੇ ਥਾਂ ਜੇ ਹੋਰ ਕੋਈ ਹੁੰਦਾ ਤਾਂ ਜ਼ਰੂਰ ਹੁਣ ਤੀਕ ਮਰਨ ਕਿਨਾਰੇ ਪਹੁੰਚ ਜਾਂਦਾ। ਪਰ ਸ਼ਿੱਬੂ ਪਾਸ ਤਾਂ ਪੰਜਾਬੀਆਂ ਵਾਲਾ ਕਾਠਾ ਸਰੀਰ ਸੀ ਤੇ ਨਾਲੇ ਕਦੀ ਨਾ ਹਾਰ ਮੰਨਣ ਵਾਲਾ ਦਿਲ। ਪਰ ਅੱਜ ਅੱਜ ਉਸ ਦੀ ਹਾਲਤ ਸੱਚਮੁੱਚ ਹੀ ਤਰਸਯੋਗ ਸੀ। ਅੱਜ ਜਦ ਉਹ ਘਰ ਦੇ ਲਾਗੇ ਪੁੱਜਾ ਤਾਂ ਨਾ ਉਸ ਦੇ ਸਰੀਰ ਵਿੱਚ ਸਾਹ ਸੱਤ ਬਾਕੀ ਸੀ ਤੇ ਨਾ ਹੀ ਦਿਲ ਵਿੱਚ। ਲੱਤਾਂ ਉਸ ਦੀਆਂ ਲੜਖੜਾ ਰਹੀਆਂ ਸਨ ਤੇ ਦਿਲ ਇਤਨੇ ਜ਼ੋਰ ਦੀ ਧੜਕ ਰਿਹਾ ਸੀ ਕਿ ਸੀਨਾ ਪਾੜ ਕੇ ਨਿਕਲਿਆ ਕਿ ਨਿਕਲਿਆ। ਭੁੱਖ ਅੱਜ ਵੀ ਉਸ ਨੂੰ ਲੱਗੀ ਹੋਈ ਸੀ, ਪਰ ਅਜਿਹੀ ਭੁੱਖ ਜਿਹੜੀ ਰੋਟੀ ਨਾਲ ਨਹੀਂ, ਕਿਸੇ ਮਨੁੱਖ ਦਾ ਕਲੇਜਾ ਖਾਣ ਨਾਲ ਹੀ ਮਿਟ ਸਕਦੀ ਹੋਵੇ। ਘਰ ਦੇ ਬੂਹੇ ਤੱਕ ਪਹੁੰਚਦਿਆਂ ਪਹੁੰਚਦਿਆਂ ਉਸ ਦੀਆਂ ਲੱਤਾਂ ਲੜਖੜਾਉਣ ਲੱਗ ਪਈਆਂ ਤੇ ਸਿਰ ਘੁੰਮਣ ਲੱਗ ਪਿਆ। ਸ਼ਾਮਾਂ ਦਾ ਕੁਸਮੁਸਾ ਉਸ ਨੂੰ ਮੱਸਿਆ ਦੀ ਰਾਤ ਵਰਗਾ ਕਾਲਾ ਬੋਲਾ ਦਿਸ ਰਿਹਾ ਸੀ। ਪਹਾੜ ਦੀਆਂ ਚੋਟੀਆਂ ਉੱਤੇ ਸਲੇਟੀ ਰੰਗੇ ਬੱਦਲ ਰੁਮਕ ਰਹੇ ਸਨ। ਦਿਆਰਾਂ ਤੇ ਚੀੜਾਂ ਦੇ ਜੰਗਲਾਂ ਵਿੱਚੋਂ ਲੰਘ ਕੇ ਆਉਂਦੇ ਠੰਡੇ ਹਵਾ ਦੇ ਝੋਕੇ ਹੁਨਾਲੀ ਰੁੱਤ ਵਿੱਚ ਸਿਆਲੀ ਰੰਗ ਭਰ ਰਹੇ ਸਨ। ਪੰਛੀ ਆਲ੍ਹਣਿਆਂ ਵਿੱਚ ਤੇ ਮਨੁੱਖ ਘਰਾਂ ਵਿੱਚ ਪਹੁੰਚ ਚੁੱਕੇ ਸਨ। ਬਸਤੀ ਦੇ ਦੁਆਲੇ ਦੂਰ ਤੱਕ ਫੈਲਿਆ ਹੋਇਆ ਜੰਗਲ ਸਹਿਜੇ-ਸਹਿਜੇ ਰਾਤ ਦੇ ਹਨੇਰੇ ਵਿੱਚ ਲੁਕਦਾ ਜਾ ਰਿਹਾ ਸੀ। ਜਦ ਸ਼ਿੱਬੂ ਨੇ ਠਹਿ ਕਰਕੇ ਲੱਕੜਾਂ ਦਾ ਭਾਰ ਸਿਰ ਤੋਂ ਲਾਹ ਕੇ ਘਰ ਦੀ ਬਾਹਰਲੀ ਕੰਧ ਨਾਲ ਮਾਰਿਆ, ਪਹਾੜੀਆਂ ਵਾਂਗ ਪਿੱਠ 'ਤੇ ਭਾਰ ਚੁੱਕਣ ਦੀ ਉਸ ਨੂੰ ਆਦਤ ਨਹੀਂ ਸੀ। ਬੋਝ ਉਤਰਦਿਆਂ ਹੀ ਉਸ ਦਾ ਸਰੀਰ ਹੋਰ ਤੇਜ਼ੀ ਨਾਲ ਭੌਣ ਲੱਗ ਪਿਆ। ਝੱਟ ਕੁ ਕੰਧ ਨਾਲ ਪਿੱਠ ਜੋੜੀ ਉਹ ਖਲੋਤਾ ਰਿਹਾ ਤੇ ਠੰਡੀ ਹਵਾ ਦੇ ਬੁੱਲੇ ਉਸ ਦਾ ਮੁੜ੍ਹਕਾ ਸੁਕਾਉਣ ਵਿੱਚ ਮਦਦ ਕਰਦੇ ਰਹੇ। ਗਿੱਚੀ ਨੂੰ, ਮੋਢਿਆਂ ਨੂੰ ਤੇ ਡੌਲਿਆਂ ਨੂੰ ਉਹ ਵਾਰੋ-ਵਾਰੀ ਘੁੱਟਦਾ ਰਿਹਾ। ਘਰ ਦਾ ਬੂਹਾ ਭਿੜਿਆ ਹੋਇਆ ਸੀ।
ਤੇ ਬੇਰੋਜ਼ਾ ਰਲਵੇਂ ਚੀੜ ਦੇ ਬਾਲਣ ਦਾ ਧੂੰਆਂ ਬੂਹੇ ਦੀਆਂ ਬਿਰਲਾਂ 'ਚੋਂ ਬਾਹਰ ਨਿਕਲ ਰਿਹਾ ਸੀ। ਅੱਜ ਤੋਂ ਪਹਿਲਾਂ ਇਹ ਕੌੜਾ ਧੂੰਆਂ ਨੱਕ ਵਿੱਚ ਦਾਖ਼ਲ ਹੁੰਦਿਆਂ ਹੀ ਉਸ ਦੀ ਭੁੱਖ ਬੇਸਬਰੀ ਦੀ ਹੱਦ ਤੀਕ ਪਹੁੰਚ ਜਾਇਆ ਕਰਦੀ ਸੀ, ਪਰ ਅੱਜ ਤਾਂ ਜਿਵੇਂ ਉਹ ਸੱਤਾਂ ਡੰਗਾਂ ਦਾ ਰੱਜ ਕਰਕੇ ਆ ਰਿਹਾ ਹੋਵੇ। ਉਸ ਦੇ ਅੰਦਰੋਂ ਅੱਜ ਕਾਮਨਾ ਉੱਠ ਰਹੀ ਸੀ, ਹੇ ਰੱਬਾ, ਜੇ ਕਦੀ ਇਹ ਧੂੰਆਂ ਤੇ ਨਾਲ ਚੁੱਲ੍ਹੇ ਵਿਚਲੀ ਅੱਗ ਸਾਰੇ ਘਰ ਵਿੱਚ ਫੈਲ ਜਾਵੇ, ਸਾਰਾ ਘਰ ਤੇ ਘਰ ਅੰਦਰਲੇ ਸਾਰੇ ਜੀਅ ਅੰਦਰੇ ਸੜ ਕੇ ਸੁਆਹ ਹੋ ਜਾਣ ਤਾਂ ਕਿੱਡਾ ਚੰਗਾ ਹੋਵੇ। ਬੂਹੇ ਦਾ ਪਹਿਲਾਂ ਇੱਕ ਤੇ ਫਿਰ ਦੂਜਾ ਤਾਕ ਖੁੱਲ੍ਹਿਆ ਤੇ ਫਿਰ ਹੱਥ ਵਿੱਚ ਦੀਵਾ ਫੜੀ ਇੱਕ ਸੋਲਾਂ ਸਤਾਰਾਂ ਵਰ੍ਹਿਆਂ ਦੀ ਗੰਦਲ ਜਿਹੀ ਮੁਟਿਆਰ ਬਾਹਰ ਨਿਕਲੀ। "ਪਾਪਾ ਜੀ!" ਸੰਬੋਧਨ ਦੇ ਨਾਲ ਜਿਉਂ ਹੀ ਕੁੜੀ ਨੇ ਸ਼ਿੱਬੂ ਦੇ ਚਿਹਰੇ ਵੱਲ ਤੱਕਿਆ ਕਿ ਡਰ ਨਾਲ ਸੁੰਗੜ ਕੇ ਗੁੱਛਾ-ਮੁੱਛਾ ਹੋ ਗਈ, ਜਿਵੇਂ ਭਰਾ ਦੇ ਥਾਂ ਉਸ ਨੇ ਕਿਸੇ ਖੂਨੀ ਦਾ ਚਿਹਰਾ ਤੱਕਿਆ ਹੋਵੇ। ਕ੍ਰਿਸ਼ਨਾ ਦੇ ਹੱਥ ਵਿੱਚ ਫੜਿਆ ਹੋਇਆ ਦੀਵਾ ਕੰਬਣ ਲੱਗ ਪਿਆ, ਜੀਕਣ ਹਵਾ ਨਾਲ ਦੀਵੇ ਦੀ ਲਾਟ ਕੰਬ ਰਹੀ ਸੀ। ਦੀਵਾ ਉਸ ਦੇ ਹੱਥੋਂ ਡਿੱਗਦਾ-ਡਿੱਗਦਾ ਮਸੇਂ ਬਚਿਆ। ਕ੍ਰਿਸ਼ਨਾ ਸਹਿਮ ਗਈ। ਇੱਕਦਮ ਏਡਾ ਕਹਿਰੀ ਗੁੱਸਾ ਤਾਂ ਪਾਪਾ ਜੀ ਨੂੰ ਉਸ ਦਿਨ ਵੀ ਨਹੀਂ ਸੀ ਆਇਆ, ਅੱਜ ਤੋਂ ਅੱਠ ਦਸ ਦਿਨ ਪਹਿਲਾਂ ਜਦੋਂ ਇਸ ਨੇ ਮੇਰੇ ਮੂੰਹ 'ਤੇ ਥੱਪੜ ਮਾਰਿਆ ਸੀ, ਜਦੋਂ ਮੈਨੂੰ ਸੜਕ ਤੋਂ ਘੜੀਸ ਕੇ ਇਸ ਨੇ ਘਰ ਦੇ ਬੂਹੇ ਅੱਗੇ ਲਿਆ ਸੁੱਟਿਆ ਸੀ, ਉਹ ਸੋਚ ਰਹੀ ਸੀ। ਸ਼ਿੱਬੂ ਦੀ ਨਜ਼ਰ ਇੱਕ ਪਲ ਲਈ ਕ੍ਰਿਸ਼ਨਾ ਦੇ ਚਿਹਰੇ ਉੱਤੇ ਜੰਮੀ ਰਹੀ, ਉਸ ਦੀਆਂ ਸੁਰਮਈ ਅੱਖਾਂ ਤੇ ਉਸ ਦੇ ਚੰਨ ਵਾਂਗ ਚਮਕਦੇ ਮੱਥੇ 'ਤੇ, ਜਿਸ ਨੂੰ ਖੱਬੇ ਪਾਸੇ ਦਾ ਇੱਕ ਛੋਟਾ ਜਿਹਾ ਤਿਲ ਹੋਰ ਵੀ ਮਨੋਹਰ ਬਣਾ ਰਿਹਾ ਸੀ। ਤੱਕਦਿਆਂ ਹੀ ਸ਼ਿੱਬੂ ਦੇ ਅੰਦਰ ਦਾ ਕ੍ਰੋਧ ਇੱਕ ਵਾਰ ਹਿੰਸਾ ਵਿੱਚ ਬਦਲਣ ਲੱਗਾ। ਉਸ ਦਾ ਜੀਅ ਕੀਤਾ ਕਿ ਕ੍ਰਿਸ਼ਨਾ ਦੀਆਂ ਦੋਹਾਂ ਸੁਰਮਈ ਅੱਖਾਂ ਨੂੰ ਕੱਢ ਕੇ ਪੈਰਾਂ ਹੇਠ ਮਧੋਲ ਸੁੱਟੇ, ਮੱਥੇ ਦੇ ਖੱਬੇ ਪਾਸੇ ਚਮਕਦੇ ਕਾਲੇ ਤਿਲ ਵਾਲੇ ਥਾਂ ਨੂੰ ਕਿਸੇ ਛੁਰੀ ਜਾਂ ਚਾਕੂ ਨਾਲ ਖਰੋਚ ਸੁੱਟੇ, ਤਾਂ ਜੋ ਮੁੜ ਕਦੀ ਵੀ ਇਹ ਦੋਵੇਂ ਚੀਜ਼ਾਂ ਉਸ ਨੂੰ ਦਿਖਾਈ ਨਾ ਦੇਣ। "ਪਾ-ਪਾ, ਪਾ-ਪਾ ਜ" ਸ਼ਬਦ ਤਿੰਨੇ ਅੱਖਰ ਚੂਰਾ-ਚੂਰਾ ਹੋ ਕੇ ਨਿਕਲੇ ਕ੍ਰਿਸ਼ਨਾ ਦੇ ਮੂੰਹੋਂ। ਨਾਲ ਹੀ ਉਸ ਦੀਆਂ ਅੱਖਾਂ ਡਰ ਨਾਲ ਝੁਕ ਗਈਆਂ ਤੇ ਬੁੱਲ੍ਹੀਆਂ ਸਹਿਮ ਨਾਲ ਮੀਟੀਆਂ ਗਈਆਂ। "ਦਫ਼ਾ ਹੋ ਜਾ ਮੇਰੀਆਂ ਅੱਖਾਂ ਅੱਗੋਂ!" ਡਬਲ ਇੱਟ ਵਾਂਗ ਸ਼ਿੱਬੂ ਨੇ ਇਹ ਵਾਕ ਕ੍ਰਿਸ਼ਨਾ ਦੇ ਮੱਥੇ ਦੇ ਵਿੱਚ ਮਾਰਿਆ ਤੇ ਮਾਰਨ ਤੋਂ ਬਾਅਦ ਉਹ ਬੰਦੂਕ ਦੀ ਗੋਲੀ ਵਰਗੀ ਤੇਜ਼ੀ ਨਾਲ ਅੰਦਰ ਲੰਘ ਗਿਆ। ਸ਼ਿੱਬੂ ਦੀ ਪਤਨੀ ਪਿਛਲੇ ਦਸਾਂ ਦਿਨਾਂ ਤੋਂ ਬਿਮਾਰ ਹੈ ਤੇ ਬਿਮਾਰੀ ਦਾ ਹਾਲ ਹਵਾਲ ਪੁੱਛਣ ਲਈ ਸ਼ਿੱਬੂ ਪਾਸ ਦੋ ਹੀ ਵਕਤ ਸਨ, ਸਵੇਰੇ ਕੰਮ 'ਤੇ ਜਾਣ ਤੋਂ ਪਹਿਲਾਂ ਜਾਂ ਰਾਤੀਂ ਵਾਪਸ ਆਉਣ ਤੋਂ ਬਾਅਦ। ਪਰ ਅੱਜ ਉਹ ਨਾ ਤਾਂ ਪਤਨੀ ਦੇ ਮੰਜੇ ਪਾਸ ਪੁੱਜਾ, ਨਾ ਹੀ ਉਸਨੇ ਆਪਣੀ ਮਾਂ ਨੂੰ ਪੁੱਛਿਆ ਕਿ ਦਿਹਾੜ ਕਿਵੇਂ ਬੀਤੀ, ਸਗੋਂ ਉਵੇਂ ਹੀ ਭਰਿਆ ਪੀਤਾ ਦੂਜੀ ਕੋਠੜੀ ਵਿੱਚ ਜਾ ਪੁੱਜਾ, ਜਿੱਥੇ ਦੋ ਛੋਟੇ-ਛੋਟੇ ਮੰਜੇ ਸਨ। ਦੋਹਾਂ ਉੱਤੇ ਉਸ ਦੀਆਂ ਸਾਢੇ ਚਾਰ ਤੇ ਢਾਈ ਸਾਲ ਦੀਆਂ ਕੁੜੀਆਂ ਲੇਟੀਆਂ ਹੋਈਆਂ ਸਨ।
ਜਾਂਦਿਆਂ ਹੀ ਉਸਨੇ ਹੁਜਕੇ ਨਾਲ ਛੋਟੀ ਨੂੰ ਬਾਂਹ ਤੋਂ ਖਿੱਚ ਕੇ ਦੂਜੇ ਮੰਜੇ 'ਤੇ ਰੇੜ੍ਹ ਦਿੱਤਾ ਤੇ ਆਪ ਦਰਿਆ ਦੀ ਢਿੱਗ ਵਾਂਗ ਖਾਲੀ ਮੰਜੇ 'ਤੇ ਢਹਿ ਗਿਆ। ਨਾਲ ਦੀ ਕੋਠੜੀ ਵਿੱਚ ਰੱਜੋ ਦੀ ਹਾਏ-ਹਾਏ ਆਵਾਜ਼ ਸ਼ਿੱਬੂ ਨੂੰ ਸੁਣਾਈ ਦੇ ਰਹੀ ਸੀ, ਜਿਸ ਤੋਂ ਉਸ ਅਨੁਮਾਨ ਲਾ ਲਿਆ ਕਿ ਪਰਸੋਂ ਵਾਲੀ ਉਸ ਦਵਾਈ ਨਾਲ ਵੀ ਕੋਈ ਫ਼ਰਕ ਨਹੀਂ ਪਿਆ, ਜਿਹੜੀ ਕ੍ਰਿਸ਼ਨਾ ਨੇ ਜਾ ਕੇ ਕਿਸੇ ਸਿਆਣੀ ਪਾਸੋਂ ਲਿਆਂਦੀ ਸੀ। ਪਤਨੀ ਲਈ ਸ਼ਿੱਬੂ ਦੇ ਦਿਲ ਵਿੱਚ ਦਰਦ ਜਾਂ ਉਸ ਦੀ ਬਿਮਾਰੀ ਬਾਰੇ ਚਿੰਤਾ ਨਾ ਹੋਵੇ, ਐਸੀ ਗੱਲ ਨਹੀਂ ਸੀ, ਬਲਕਿ ਉਹ ਤਾਂ ਰਾਤੀਂ ਸੁੱਤਾ-ਸੁੱਤਾ ਤੇ ਦਿਨੇ ਕੰਮ ਵਿੱਚ ਲੱਗਾ ਵੀ ਉਸੇ ਦੀ ਚਿੰਤਾ ਵਿੱਚ ਡੁੱਬਾ ਰਹਿੰਦਾ ਸੀ। ਪਰ ਅੱਜ? ਬੇਬੇ ਠਾਕਰੀ ਨੂੰਹ ਦੀ ਸਰ੍ਹਾਂਦੀ ਬੈਠੀ ਉਸ ਦਾ ਸਿਰ ਘੁੱਟ ਰਹੀ ਸੀ ਤੇ ਕ੍ਰਿਸ਼ਨਾ ਪੈਂਦ ਵੱਲ ਬੈਠੀ ਭਰਜਾਈ ਦੀਆਂ ਲੱਤਾਂ ਦੱਬ ਰਹੀ ਸੀ। ਨਾਲੋਂ-ਨਾਲ ਦੋਹਾਂ ਮਾਵਾਂ ਧੀਆਂ ਵਿੱਚ ਹੌਲੀ-ਹੌਲੀ ਸਲਾਹ-ਮਸ਼ਵਰਾ ਚੱਲ ਰਿਹਾ ਸੀ। ਆਰਾਮ ਉੱਕਾ ਕੋਈ ਨਹੀਂ ਆਇਆ, ਫੇਰ ਕੀ ਕੀਤਾ ਜਾਵੇ? ਸ਼ਿੱਬੂ ਆਵੇ ਤਾਂ ਕਿਸੇ ਹੋਰ ਨੂੰ ਵਿਖਾਈਏ। ਮੇਰੀ ਇਹੋ ਸਲਾਹ ਏ ਬੇਬੇ। ਪਾਪਾ ਜੀ ਆਉਣ ਤਾਂ ਇਸੇ ਵੇਲੇ ਉਹਨਾਂ ਨੂੰ। ਬਾਹਰ ਠੇਅ ਕਰਕੇ ਕੰਧ ਨਾਲ ਲੱਕੜਾਂ ਦਾ ਗੱਠਾ ਵੱਜਣ ਦੀ ਆਵਾਜ਼ ਸੁਣਾਈ ਦਿੱਤੀ ਤੇ ਫਿਰ ਦੀਵਾ ਫੜ ਕੇ ਕ੍ਰਿਸ਼ਨਾ ਬਾਹਰ ਵੱਲ ਲਪਕੀ। ਬੇਬੇ! ਬਾਹਰੋਂ ਪਰਤ ਕੇ ਕ੍ਰਿਸ਼ਨਾ ਨੇ ਸਾਹੋ-ਸਾਹ ਹੁੰਦਿਆਂ ਬੇਬੇ ਠਾਕਰੀ ਨੂੰ ਦੱਸਿਆ, ਬੇਬੇ, ਪਤਾ ਨਹੀਂ, ਪਤਾ ਨਹੀਂ ਪਾਪਾ ਜੀ ਨੂੰ ਅੱਜ ਕੀ ਹੋ ਗਿਆ। ਥੋੜ੍ਹੀ ਦੇਰ ਬਾਅਦ ਬੇਬੇ ਠਾਕਰੀ ਸ਼ਿੱਬੂ ਦੇ ਮੰਜੇ 'ਤੇ ਬੈਠੀ ਪੁੱਤਰ ਦੇ ਮੱਥੇ 'ਤੇ ਹੱਥ ਟਿਕਾਈ ਪੁੱਛ ਰਹੀ ਸੀ, ਸ਼ਿੱਬੂ, ਵੇ ਸ਼ਿੱਬੂ, ਕੀ ਹੋਇਆ ਈ ਪੁੱਤਰਾ, ਕਿਉਂ ਅੱਜ? ਤੇ ਗੱਲ ਉਸ ਦੀ ਪੂਰੀ ਵੀ ਨਹੀਂ ਹੋਈ ਸੀ ਕਿ ਮਾਂ ਦੇ ਹੱਥ ਨੂੰ ਆਪਣੇ ਮੱਥੇ ਤੋਂ ਝਟਕਦਾ ਹੋਇਆ ਸ਼ਿੱਬੂ ਡਾਢੀ ਹੀ ਸਤੀ ਹੋਈ ਆਵਾਜ਼ ਵਿੱਚ ਬੋਲਿਆ, ਮੈਨੂੰ ਨਾ ਕੋਈ ਬੁਲਾਵੇ, ਮੇਰਾ ਜੀਅ ਅੱਜ ਠੀਕ ਨਹੀਂ। ਬੇਬੇ ਠਾਕਰੀ ਦਾ ਤੌਖ਼ਲਾ ਹੋਰ ਵਧ ਗਿਆ, ਨਾਲ ਹੀ ਸਵਾਲਾਂ ਦੀ ਭਰਮਾਰ ਵੀ। ਪਰ ਸ਼ਿੱਬੂ ਪੱਥਰ ਦਾ ਪੱਥਰ ਹੋਇਆ ਪਿਆ ਰਿਹਾ, ਨਾ ਹੂੰ ਨਾ ਹਾਂ। ਛੇਕੜ ਜੇ ਬੋਲਿਆ ਵੀ ਤਾਂ ਐਸੀ ਬੋਲੀ ਵਿੱਚ ਜਿਸ ਨੂੰ ਸੁਣਦਿਆਂ ਹੀ ਬੇਬੇ ਠਾਕਰੀ ਹੌਲ ਨਾਲ ਰੋਣ ਹਾਕੀ ਹੋ ਗਈ। ਤੈਨੂੰ ਜੋ ਆਖਿਆ ਨਾ, ਬੁਲਾ ਨਾ ਮੈਨੂੰ, ਨਹੀਂ ਤੇ ਮੈਂ। ਏਡੀ ਬਦਸ਼ਗਨੀ ਗੱਲ ਮੂੰਹੋਂ ਕੱਢ ਦਿੱਤੀ ਪੁੱਤਰ ਨੇ ਮਾਂ ਦੇ ਸਾਹਮਣੇ, ਕਿਹੜੀ ਮਾਂ ਦਾ ਜੇਰਾ ਹੋਵੇਗਾ ਸੁਣਨ ਦਾ? ਬੇਬੇ ਠਾਕਰੀ ਤੋਂ ਬਾਅਦ ਜਦ ਕ੍ਰਿਸ਼ਨਾ ਦੀ ਜ਼ੋਰ ਅਜ਼ਮਾਈ ਵੀ ਵਿਅਰਥ ਗਈ ਤਾਂ ਰੱਜੋ ਦੀ ਵਾਰੀ ਆਈ। ਉੱਠਣ ਜੋਗੀ ਉਹ ਨਹੀਂ ਸੀ, ਫੇਰ ਵੀ ਸਰੀਰ ਨੂੰ ਧੂਹ ਘਸੀਟ ਕੇ ਉਹ ਪਤੀ ਪਾਸ ਜਾ ਪਹੁੰਚੀ। ਜਿੰਨਾ ਵੀ ਉਸ ਦੇ ਵੱਸ ਵਿੱਚ ਸੀ ਜ਼ੋਰ ਲਾ ਥੱਕੀ, ਪਰ ਸ਼ਿੱਬੂ ਨੇ ਕਿਸੇ ਦੀ ਕੋਈ ਪੇਸ਼ ਨਾ ਜਾਣ ਦਿੱਤੀ। ਸ਼ਿੱਬੂ ਦੀਆਂ ਅੰਗਾਰ ਉਗਲਦੀਆਂ ਅੱਖਾਂ ਤੇ ਬਾਰੂਦ ਛੱਡਦੀ ਜ਼ਬਾਨ ਨੇ ਵਾਰੋ-ਵਾਰੀ ਸਭਨਾਂ ਨੂੰ ਭਜਾ ਦਿੱਤਾ।